ਬ੍ਰਹਿਮੰਡ ਵਿੱਚ ਨਜ਼ਰ ਆਉਂਦੀ। ਕਹਿੰਦੇ ਮੈਂ ਉਹਦੇ ਵਿੱਚ ਲੀਨ ਹੋ ਗਿਆ ਜਿਵੇਂ ਪਾਣੀ ਸੰਗ ਪਾਣੀ। ਪਾਣੀ ਦੀ ਇੱਕ ਬੂੰਦ ਦੀ ਕੋਈ ਤਾਕਤ ਨਹੀਂ, ਪਰ ਪਾਣੀ ਦੀ ਬੂੰਦ ਸਮੁੰਦਰ ਵਿੱਚ ਮਿਲ ਜਾਏ ਤਾਂ ਸਮੁੰਦਰ ਹੀ ਹੋ ਜਾਂਦੀ ਹੈ। ਤੁਸੀਂ ਜਿਉਂਦੇ ਜੀ ਬ੍ਰਹਮ ਸਰੂਪ ਹੋ ਸਕਦੇ ਹੋ। ਤੁਸੀਂ ਮਿਹਨਤ ਨਹੀਂ ਕਰਦੇ, ਤੁਹਾਡੀ ਕਮਾਈ ਹੈ ਨਜ਼ਰ ਆ ਰਹੀ ਸਾਨੂੰ, ਬੜੀ ਵੱਡੀ ਕੋਠੀ ਹੈ, ਬੜੀਆਂ ਕਾਰਾਂ ਨੇ, ਬੜਾ ਪੈਸਾ, ਬੜਾ ਸੋਨਾ ਹੈ, ਬਸ ਆਹ ਕਮਾਈ ਹੈ। ਕੀ ਕਰਨਾ ਫਿਰ ਜਦੋਂ ਜਾਣਾ? ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਫਿਰ ਸਾਰਾ ਛੱਡ ਕੇ ਚਲੇ ਜਾਣਾ। ਮਹਾਰਾਜ ਕਹਿੰਦੇ ਮੈਨੂੰ ਇਹ ਨਹੀਂ ਸਮਝ ਲੱਗਦੀ, ਛੋੜ ਜਾਏ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰ ਹਰੈ, ਚੰਦਨ ਲੇਪ ਉਤਾਰੈ ਧੋਏ, ਗਰਧਬ ਪ੍ਰੀਤ ਭਸਮ ਸੰਗ ਹੋਏ। ਤੁਸੀਂ ਇੰਨੇ ਸਿਆਣੇ ਹੋ ਕੇ, ਇੰਨੇ ਪੜ੍ਹੇ ਲਿਖੇ ਹੋ ਕੇ, ਇੰਨਾ ਸਭ ਕੁਝ ਹੋ ਕੇ ਫਿਰ ਉੱਥੇ ਹੀ ਖੜੇ ਹੋ। ਮੈਂ ਕਹਿੰਦਾ ਇਹ ਪੜ੍ਹਿਆ ਲਿਖਿਆ ਅਨਪੜ੍ਹ ਹੈ, ਇੱਕ ਅਨਪੜ੍ਹ ਹੈ, ਪੜ੍ਹ ਲਿਖ ਕੇ ਵੀ ਅਨਪੜ੍ਹ ਹੈ। ਜਿਵੇਂ ਕਿਸੇ ਰਾਜੇ ਨੇ ਆਪਣੇ ਵਜ਼ੀਰ ਨੂੰ ਕਿਹਾ ਵੀ ਮੈਂ ਹੁਣ ਮੇਰਾ ਅੰਤਮ ਸਮਾਂ, ਪਰ ਮੇਰੀ ਇੱਕ ਇੱਛਾ। ਕਹਿੰਦੇ ਦੱਸ। ਕਹਿੰਦੇ ਦੁਨੀਆ ਵਿੱਚ ਜਿੰਨਾ ਕੋਈ ਆਪਣੇ ਸ਼ਹਿਰ ਦੇ ਵਿੱਚ ਵੱਡਾ ਮੂਰਖ ਆ ਉਹ ਲੱਭ ਕੇ ਲਿਆਓ। ਕਿੰਨੇ ਮੂਰਖ ਆਪਣੇ ਸ਼ਹਿਰ 'ਚ? ਉਹ ਵਜ਼ੀਰ ਨੇ ਕਿਹਾ ਮੈਨੂੰ ਇੱਕ ਦੋ ਦਿਨ ਦਾ ਟਾਈਮ ਦਿਓ। ਸਾਰੇ ਮੂਰਖ ਲੱਭ ਲਿਆ, ਅੱਠ ਦਸ ਜਾਣੇ ਖੜ ਗਏ। ਰਾਜਾ ਕਹਿੰਦਾ ਇਹਨਾਂ ਚੋਂ ਸਭ ਤੋਂ ਵੱਡਾ ਮੂਰਖ ਕਿਹੜਾ ਉਹ ਲਿਆਓ। ਕਹਿੰਦੇ ਜੀ ਇਹ ਸਭ ਤੋਂ ਵੱਡਾ ਮੂਰਖ। ਉਹ ਕਹਿੰਦਾ ਉਰੇ ਆ। ਰਾਜਾ ਕਹਿੰਦਾ ਕਹਿੰਦਾ ਮੈਂ ਤੈਨੂੰ ਇੱਕ ਗੱਲ ਪੁੱਛਣੀ ਆ। ਉਹ ਮੂਰਖ ਪਤਾ ਹੀ ਕਹਿੰਦਾ ਰਾਜੇ ਨੂੰ, ਕਹਿੰਦਾ ਮੈਂ ਤੈਨੂੰ ਪਹਿਲਾਂ ਮੈਂ ਪੁੱਛਦਾ, ਤੂੰ ਆਪਣੀ ਗੱਲ ਬੰਦ ਕਰ, ਕਿਉਂਕਿ ਮੂਰਖ ਸੀ। ਕਹਿੰਦਾ ਤੂੰ ਮੈਨੂੰ ਇੱਥੇ ਕਿਉਂ ਬੁਲਾਇਆ? ਕਹਿੰਦਾ ਤੂੰ ਮੂਰਖ ਹੈ। ਕਹਿੰਦਾ ਹੈਗਾ। ਤੇ ਉਹ ਰਾਜੇ ਨੂੰ ਪਤਾ ਕੀ ਕਹਿੰਦਾ ਅੱਗਿਓਂ? ਕਹਿੰਦਾ ਤੈਨੂੰ ਪਤਾ ਸੀ ਮੈਂ ਮਰਨਾ? ਕਹਿੰਦਾ ਹਾਂ। ਰਾਜਾ ਕਹਿੰਦਾ ਤੂੰ ਮਰਨਾ ਹੀ ਸਭ ਨੂੰ। ਕਹਿੰਦਾ ਜੇ ਤੈਨੂੰ ਪਤਾ ਸੀ ਕਮਲਿਆ, ਫਿਰ ਇੰਨੀਆਂ ਫੌਜਾਂ, ਇੰਨੇ ਖਜ਼ਾਨੇ ਕਿਉਂ ਜਮ੍ਹਾਂ ਕੀਤੇ, ਇੰਨੇ ਕਿਲੇ ਕਿਉਂ ਬਣਾਏ? ਕਹਿੰਦਾ ਮੇਰੇ ਨਾਲੋਂ ਵੱਡਾ ਤਾਂ ਮੂਰਖ ਤੂੰ ਆ। ਮੂਰਖ ਨੇ ਬੜਾ ਸਿਆਣਾ ਜਵਾਬ ਦਿੱਤਾ। ਜਾਂ ਕਹਿੰਦੇ ਨੇ, ਕਹਿੰਦੇ ਮੂਰਖ ਬੰਦੇ ਲੱਭ ਕੇ ਲਿਆਓ, ਇੱਕ ਇੱਕ ਕੰਬਲ ਦੇਵਾਂਗੇ ਉਹਨਾਂ ਸਭ ਨੂੰ। ਕੰਬਲਾਂ ਨਾਲ ਉਹਨੂੰ ਸਾਰੀ ਦੁਨੀਆ ਇਕੱਠੀ ਹੋ ਜਾਂਦੀ, ਤੁਹਾਨੂੰ ਪਤਾ ਹੀ ਹੈ। ਉਹ ਜੀ ਸੌ ਬੰਦਾ ਇਕੱਠਾ ਹੋ ਗਿਆ। ਰਾਜਾ ਕਹਿੰਦਾ ਓਏ ਇੰਨੇ ਮੂਰਖ ਆਪਣੇ। ਕਹਿੰਦੇ ਜੀ ਹੁਣੇ ਚੈੱਕ ਕਰ ਲੈਂਦੇ ਵੀ ਇਹਨਾਂ ਚੋਂ ਅਸਲੀ ਕਿਹੜੇ ਨਕਲੇ, ਤੇ ਕੰਬਲਾਂ ਲਾਲਚ ਨੂੰ ਮੂਰਖ ਬਣ ਕੇ ਆ ਗਏ। ਉਹਨਾਂ ਨੇ ਚਾਰ ਪੰਜ ਨਾ ਬਿਨਾਂ ਉਹ ਦੰਦ ਕੱਢੇ ਜਿਹੜੇ ਸੱਪ ਦੇ, ਉਹ ਮਦਾਰੀ ਵਾਲੇ ਸੱਪ ਚਾਰ ਪੰਜ ਕੰਬਲਾਂ ਛੱਡਤੇ। ਕਹਿੰਦੇ ਹੁਣੇ ਪਤਾ ਲੱਗ ਜਾਂਦਾ। ਜਦੋਂ ਇੱਕ ਕੰਬਲ ਚੱਕਿਆ ਥੱਲੇ ਸੱਪ ਬੈਠੇ। ਕਹਿੰਦਾ ਸੱਪ ਓਏ ਕੰਬਲਾਂ ਸੱਪ, ਸਾਰੇ ਭੱਜ ਗਏ, ਦਸ ਕੁ ਬੰਦੇ ਰਹਿ ਗਏ ਨਾ, ਤਿੰਨ ਚਾਰ ਬੰਦੇ ਰਹਿ ਗਏ।
ਉਹ ਕਹਿੰਦੇ ਸੱਪ, ਉਹ ਤਿੰਨ ਚਾਰ ਬੰਦੇ ਸੀ, ਕਹਿੰਦੇ ਇਹ ਮੂਰਖ ਲੇਜ਼ੀ ਬੰਦੇ ਜਿਹੜੇ ਹੁੰਦੇ ਨੇ। ਉਹ ਕਹਿੰਦਾ ਸੱਪ ਕੰਬਲਾਂ 'ਚ, ਉਹ ਕਹਿੰਦਾ ਜਦੋਂ ਮਰਨਾ ਮਰਨਾ ਹੀ ਆ, ਆਪੇ ਲੜ ਜੂਗਾ, ਨਾ ਮਰਨਾ ਉਹ ਨਾ ਲੜੂਗਾ। ਕਹਿੰਦਾ ਰਾਜਾ ਇਹ ਆ ਮੂਰਖ ਤੇ ਲੇਜ਼ੀ ਬੰਦੇ। ਇਸ ਕਰਕੇ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸੰਸਾਰ ਦੇ ਅੰਦਰ ਕਈ ਲੋਕ ਇਹ ਵੀ ਨੇ ਜਦੋਂ ਮਰਨਾ ਮਰਨਾ, ਜੋ ਹੋਣਾ ਹੋਣਾ, ਉਹ ਬ੍ਰਹਮ Giani ਬਣ ਜਾਂਦੇ ਨੇ। ਤਾਂ ਤੇ ਇਹ ਬੇਨਤੀ ਸਾਰੀ ਸੰਗਤ ਨੂੰ, ਮੈਂ ਜਦੋਂ ਬਾਬਾ ਜੀ ਬਾਰੇ ਸਾਰੀ ਦੁਨੀਆ ਨੂੰ ਜ਼ਿਕਰ ਕਰਦਾ, ਵੈਸੇ ਸਾਰੇ ਮਹਾਂਪੁਰਖ ਇਸੇ ਹੀ ਟਾਈਪ ਦੇ ਹੁੰਦੇ ਨੇ, ਕਿਉਂਕਿ ਮੇਰੀ ਸੰਗਤ ਲਗਭਗ ਮੈਂ ਦੱਸਦਾ ਨਹੀਂ, ਉਹ ਫਿਰ ਇੱਕ ਮਹਾਂਪੁਰਖ ਕਹਿੰਦੇ ਜ਼ਿਆਦਾ ਨਾ ਦੱਸਿਆ ਕਰ। ਜਿੰਨਾਂ ਦਿਨਾਂ ਵਿੱਚ ਮਹਾਂਪੁਰਖ ਹੀ ਮਹਾਂਪੁਰਖ ਹੁੰਦੇ ਸੀ ਨਾ, ਉੱਨੀ ਸੌ ਪਝੱਤਰ ਤੋਂ ਪਹਿਲਾਂ, ਉੱਨੀ ਸੌ ਸੱਠ ਬਾਹਠ ਦੀ ਗੱਲ ਹੈ, ਬਾਹਠ ਚੌਂਹਠ ਦੀ, ਵੈਸੇ ਤਾਂ ਮੇਰਾ ਸਤਵੰਜਾ ਦਾ ਜਨਮ ਹੈ, ਪਰ ਮੈਂ ਜਿੰਨੇ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਚੌਂਹਠ ਪੈਂਹਠ 'ਚ ਸ਼ੁਰੂ ਕਰਤੇ ਦੇਖਣੇ। ਪਰ ਰੱਬ ਨੇ ਮੇਰੇ ਤੇ ਇਹੀ ਜਿਹੀ ਕਿਰਪਾ ਕੀਤੀ ਜਿਹੜੀ ਉਹ ਇੱਕ ਬਖਸ਼ਿਸ਼ ਮੰਗੀ, ਜਾਚਕ ਜਨ ਜਾਚੈ ਪ੍ਰਭਦਾਨ, ਕਰ ਕਿਰਪਾ ਦੇਵੋ ਹਰ ਨਾਮ, ਸਾਧ ਜਨਾਂ ਕੀ ਮੰਗੋ ਧੂਰ ਪਾਰ ਬ੍ਰਹਮ ਮੇਰੀ ਸਰਧਾ ਪੂਰ। ਇੰਨੇ ਦਰਸ਼ਨ ਹੋਏ। ਸਭ ਤੋਂ ਪਹਿਲਾਂ ਬਾਬਾ ਜੀਵਨ Singh ਦੇ ਦਰਸ਼ਨ ਨਹੀਂ ਕਰ ਸਕਿਆ ਦਾਸ, ਪਰ ਇੰਨਾ ਕਹਿ ਵੀ ਉਦੋਂ ਤੋਂ ਲੈ ਕੇ ਮਹਾਂਪੁਰਖਾਂ ਦੇ, ਬਾਬਾ ਖੜਕ Singh ਅੰਮ੍ਰਿਤਸਰ ਸਾਹਿਬ ਵਾਲਿਆਂ ਦੇ, ਹੋਰ ਟਕਸਾਲ ਵਾਲਿਆਂ ਦੇ, ਕੁੱਲ ਟੋਟਲ ਮਹਾਂਪੁਰਖ ਸਾਧੂ ਫੱਕਰ ਫਕੀਰ ਜਿੰਨੇ ਹੁਣ ਵੀ ਅਭਿਆਸੀ ਕਾਫੀ ਮਿਲਦੇ ਨੇ, ਦਰਸ਼ਨ ਉਹਨਾਂ ਮਹਾਂਪੁਰਖਾਂ ਸਾਰਿਆਂ ਦੇ ਹੋਏ ਨੇ, ਪਰ ਅੰਦਰੋਂ ਚੀਜ਼ ਇੱਕੋ ਹੀ ਹੈ ਸਾਰੀ, ਕੋਈ ਵੱਖਰਾ ਨਹੀਂ ਹੈ। ਸਾਰਿਆਂ ਦੀ ਅਵਸਥਾ ਮਹਾਰਾਜ ਦੀ ਕਿਰਪਾ ਨਾਲ ਉੱਚੀ ਹੈ। ਮਹਾਂਪੁਰਖਾਂ ਦੀ ਅੱਜ ਬਰਸੀ ਆਪਾਂ ਮਨਾ ਰਹੇ ਹਾਂ, ਪਰ ਇਹ ਨਾਲ ਨਾਲ ਪਿੱਛੇ ਕਲਗੀਧਰ ਮਹਾਰਾਜ ਦਾ ਅਵਤਾਰ ਦਿਹਾੜਾ ਮਨਾਇਆ। ਔਰ ਬਾਬਾ ਦੀਪ Singh ਨੂੰ ਨਾ ਭੁੱਲਿਓ ਛੱਬੀ ਜਨਵਰੀ ਨੂੰ। ਕਿਉਂ? ਬਾਬਾ ਦੀਪ Singh ਜੀ ਨੇ ਜਿੰਨੀ ਵੱਡੀ ਕੁਰਬਾਨੀ ਕੀਤੀ ਹੈ ਉਹ ਬੇਮਿਸਾਲ ਕੁਰਬਾਨੀ ਹੈ। ਪਿੱਛੇ ਅਸੀਂ ਉੱਦਮ ਕੀਤਾ ਸੀ ਪਟਿਆਲੇ ਦੇ ਵਿੱਚ ਭੁੱਲੇ ਵਿਸਰੇ ਸ਼ਹੀਦਾਂ ਦੀ ਯਾਦ ਮਨਾਉਣੀ। ਭੁੱਲੇ ਵਿਸਰੇ, ਭੁੱਲੇ ਵਿਸਰੇ ਜਿਵੇਂ ਨੌਵੇਂ ਪਾਤਸ਼ਾਹ ਦਾ ਗੁਰਪੁਰਬ ਸਾਰੇ ਮਨਾ ਲੈਂਦੇ ਆ, ਪਰ Bhai ਮਤੀ ਦਾਸ, Bhai ਦਿਆਲਾ ਜੀ, Bhai ਸਤੀ ਰਾਮ, ਇਹਨਾਂ ਦਾ ਕੋਈ ਨਾਮ ਹੀ ਨਹੀਂ ਲੈਂਦਾ। ਇੱਕ ਤਾਂ ਇਹ ਯਾਦ ਰੱਖਣਾ। ਇੱਕ ਚਾਲੀ Singh ਜਿਹੜੇ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ, ਉਹਨਾਂ ਦੇ ਸੰਸਕਾਰ ਵਿੱਚ ਹਿੱਸਾ ਪਾਉਣ ਵਾਲੀ ਬੀਬੀ ਸ਼ਰਨ Kaur, ਇੱਕ ਬੀਬੀ ਧਨਵੰਤ Kaur ਹੋਈ ਹੈ ਜਿਹਨੇ ਮੀਰ ਮੰਨੂ ਦੀ ਜੇਲ੍ਹ ਵਿੱਚ ਅਸਹਿ ਤੇ ਅਕਹਿ ਕਸ਼ਟ ਸਹਾਰੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਉਹ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਕੋਈ ਯਾਦ ਕਰਦਾ। ਇਸੇ ਤਰ੍ਹਾਂ ਮੈਂ ਕਈ ਸ਼ਹੀਦ ਸਿੰਘਾਂ ਬਾਰੇ ਬੇਨਤੀ ਕਰਾਂ ਕਿ ਜਦੋਂ ਵੈਸੇ ਤਾਂ Sikh ਕੌਮ ਇੰਨੀ ਵੱਡੀ ਕੌਮ ਹੈ, ਇੱਕ ਜੋੜ ਮੇਲਾ ਸ਼ਹੀਦੀ ਰੋਜ਼ ਹੁੰਦਾ, ਆਪਣੇ ਆਪਣੇ ਤਿੰਨ ਸੌ ਪੈਂਹਠ ਜੋੜ ਮੇਲੇ ਸ਼ਹੀਦੀ ਦੇ। ਪਰ ਮੈਂ ਕਹਿੰਦਾ ਚਲੋ ਆਪਾਂ ਤਿੰਨ ਸੌ ਪੈਂਹਠ ਦਿਨ ਨਹੀਂ ਮਨਾ ਸਕਦੇ, ਤਾਂ ਇੱਕ ਸਾਲ ਵਿੱਚ ਇੱਕ ਜ਼ਰੂਰ ਐਸਾ ਸਮਾਂ ਹੋਣਾ ਚਾਹੀਦਾ ਕਿ ਸਾਰੇ ਸ਼ਹੀਦਾਂ ਨੂੰ ਸਮਰਪਿਤ ਜੋੜ ਮੇਲਾ ਹੋਵੇ। ਉਹ ਅਸੀਂ ਕੀਤਾ ਸੀ ਪਟਿਆਲੇ ਉਦਮ, ਹੌਲੀ ਹੌਲੀ ਉਦਮ ਕਰਾਂਗੇ ਇਸ ਗੱਲ ਬਾਰੇ ਬਈ ਸਿਰਫ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ। ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਚਲੋ ਇੱਕ ਬਾਬਾ ਦੀਪ Singh ਜੀ ਦਾ ਆ ਰਿਹਾ ਅੱਗੇ ਜਨਮ ਦਿਨ ਵੀ ਆ ਰਿਹਾ, ਕੁਛ ਕੁਛ ਯਾਦ ਕਰਦੇ ਹੋਏ, ਤੇ ਜਿਹੜੀ ਵੱਡੀ ਯਾਦਗਾਰ ਆ ਉਹ ਹੈ ਮਾਤਾ ਸਾਹਿਬ Kaur ਜੀ ਦੀ, ਕਿਉਂਕਿ ਮਾਤਾ ਸਾਹਿਬ Kaur ਸਾਰੇ ਪੰਥ ਦੀ ਮਾਤਾ ਹੈ, ਸਾਰਾ ਪੰਥ ਉਹਨਾਂ ਦੀ ਝੋਲੀ ਵਿੱਚ ਪਾਇਆ। ਤੇ ਅਠਾਰਾਂ ਕੱਤਕ ਨੂੰ ਮਾਤਾ ਜੀ ਦਾ ਜਨਮ ਦਿਵਸ ਮਨਾਇਆ ਜਾਂਦਾ। ਅਸੀਂ ਇਹ ਉਪਰਾਲਾ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕੀਤਾ, ਪੂਰੇ ਵਰਲਡ ਦੇ ਜੰਤਰੀਆਂ ਵਿੱਚ ਵੀ ਦਿੱਤਾ, ਸਾਰੇ ਦੇਸ਼ਾਂ ਵਿੱਚ ਇਸ ਵਾਰ ਮਨਾਇਆ ਗਿਆ। ਤੁਸੀਂ ਵੀ ਕੋਸ਼ਿਸ਼ ਕਰਿਓ ਮਾਤਾ ਸਾਹਿਬ Kaur ਜੀ ਦਾ ਅਠਾਰਾਂ ਕੱਤਕ ਨੂੰ ਮਨਾਉਣ ਦਾ। ਮਾਘ ਦੇ ਮਹੀਨੇ ਦੀ ਇਕਾਦਸ਼ੀ ਵਾਲੇ ਦਿਨ ਮਾਤਾ ਜੀ ਨੇ ਸਰੀਰ ਛੱਡਿਆ ਸੀ, ਦਿੱਲੀ ਬਾਲਾ ਸਾਹਿਬ Gurudwara ਸੰਸਕਾਰ ਹੋਇਆ ਸੀ ਉਹਨਾਂ ਦਾ। ਮਾਘ ਦੇ ਮਹੀਨੇ ਦੀ ਇਕਾਦਸ਼ੀ ਆ ਹੁਣੇ ਲੰਘ ਕੇ ਗਈ ਆ, ਆ ਮਾਘ ਦਾ ਹੀ ਮਹੀਨਾ ਚੱਲਦਾ। ਪਰ ਮੈਂ ਉਦੋਂ ਦੇਖ ਰਿਹਾ ਸੀ ਵੀ ਕਿਤੇ ਇੱਕ ਅਖਬਾਰ 'ਚ ਕਿਸੇ ਥਾਂ ਤੇ ਮਾਤਾ ਜੀ ਦਾ ਨਾਂ ਤੱਕ ਨਹੀਂ ਆਇਆ। ਉੱਦਾਂ ਕਹਿਣਗੇ ਮਾਤਾ ਸਾਹਿਬ Kaur ਜੀ ਦੀ ਗੋਦ ਦਾ ਸ਼ਿੰਗਾਰ ਬਣਿਆ ਇੰਨਾ Khalsa. ਪਰ ਮਾਤਾ ਜੀ ਨੂੰ ਯਾਦ, ਆਪਣੀ ਮਾਤਾ ਨੂੰ ਜ਼ਰੂਰ ਯਾਦ ਕਰਨਾ, ਉਹਨਾਂ ਦਾ ਜਨਮ ਦਿਵਸ ਵੀ ਹੁਣ ਅਸੀਂ ਉਦਮ ਕਰ ਰਹੇ ਹਾਂ ਇਸ ਗੱਲ ਲਈ ਕਿ ਮਾਤਾ ਜੀ ਨੂੰ ਜ਼ਰੂਰ, ਕਿਉਂਕਿ ਉਹ ਇੰਨੀ ਵੱਡੀ ਪਦਵੀ ਕਿਸੇ ਕੋਲ ਵੀ ਨਹੀਂ ਕਿ ਸਾਰੇ ਖਾਲਸੇ ਦੀ ਮਾਤਾ ਹੈ। ਇਸ ਕਰਕੇ ਐਸੀਆਂ ਐਸੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਯਾਦ ਕਰਨਾ ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨਾ, ਮਹਾਂਪੁਰਖਾਂ ਦੇ ਦਿਨ ਮਨਾਉਣੇ, ਉਹਨਾਂ ਤੋਂ ਆਪਾਂ ਨੂੰ ਸੇਧ ਮਿਲਦੀ ਆ। ਉਹਨਾਂ ਦੀਆਂ ਪਾਏ ਹੋਏ ਪੂਰਨਿਆਂ ਦੇ ਉੱਤੇ ਆਪਾਂ ਚੱਲ ਕੇ ਆਪਣੇ ਜੀਵਨ ਨੂੰ ਹੋਰ ਚੜ੍ਹਦੀ ਕਲਾ ਵਿੱਚ ਲਿਜਾਈਏ। ਤੇ ਸਾਰੇ ਜਾਣੇ ਪਿਆਰ ਸਤਿਕਾਰ ਨਾਲ ਯਾਦ ਕਰਦੇ ਹੋਏ ਆਓ ਸਿਮਰਨ ਵਿੱਚ ਜੁੜੀਏ। ਚਾਰ ਵਾਰੀ ਦਾਸ ਪਹਿਲਾਂ ਵਾਹਿਗੁਰੂ ਕਹੇਗਾ, ਦੋ ਮਿੰਟ ਹੋਰ, ਤੇ ਫੇਰ ਉਹ ਤੋਂ ਬਾਅਦ ਤੁਸੀਂ ਵਾਹਿਗੁਰੂ ਕਹਿਣਾ, ਕਿਉਂਕਿ ਇਸ ਸਿਮਰਨ ਨੂੰ ਸੰਗਤ ਮੰਗਦੀ ਬਹੁਤ ਹੈ ਸਾਰੇ ਥਾਵਾਂ ਤੇ ਵੀ ਅਸੀਂ ਇਹ ਸਿਮਰਨ ਕਰਨਾ, ਇਹ ਨਾਲ ਦਾ ਸਿਮਰਨ ਕਰਨਾ। ਤੁਸੀਂ ਵੀ ਇਸ ਤਰ੍ਹਾਂ ਸਿਮਰਨ ਕਰਿਆ ਕਰੋ ਪਿਆਰ ਸਤਿਕਾਰ ਦੇ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਸੋ ਆਓ ਸਾਧ ਸੰਗਤ, ਧੰਨ Guru Granth ਸਾਹਿਬ, ਧੰਨ Guru ਗੋਬਿੰਦ Singh ਸਾਹਿਬ, ਧੰਨ ਧੰਨ ਮਾਤਾ ਸਾਹਿਬ Kaur ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਗੋਵਰਧਨ Singh ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਜਨਾਂ ਦਾ, ਅਮਰੀਕਾ ਵਿੱਚ ਬੈਠੀਆਂ ਸੰਗਤਾਂ, ਇੰਗਲੈਂਡ ਵਿੱਚ, ਕਿਉਂਕਿ ਮਹਿੰਦੀਪੁਰ ਪਿੰਡ ਤੁਹਾਡਾ ਮੈਨੂੰ ਤਾਂ ਪਹਿਲਾਂ ਪਤਾ ਨਹੀਂ, ਮਸ਼ਹੂਰ ਬੜਾ ਹੈ। ਇੰਗਲੈਂਡ ਵਾਲਿਆਂ ਨੇ, Sikh ਚੈਨਲ ਵਾਲਿਆਂ ਨੇ ਉੱਥੇ ਦੇਤੀ ਪੱਟੀ, ਇੰਨੇ ਫੋਨ ਆਏ ਮੈਨੂੰ ਵੀ ਮਹਿੰਦੀਪੁਰ ਜਾ ਰਹੇ ਹੋ, ਅੱਛਾ ਸਾਡੇ ਘਰ ਜ਼ਰੂਰ ਹੋ ਕੇ ਆਇਓ ਜੀ। ਸੌ ਕੁ ਬੰਦਿਆਂ ਨੇ ਇੰਨਾ ਫੋਨ ਕੀਤਾ ਵੀ ਸਾਡੇ ਘਰ, ਮੈਂ ਕਿਹਾ ਦਿਨ ਤਾਂ ਇੱਕ ਹੈ, ਕਿੱਥੇ ਕਿੱਥੇ ਜਾਊਂਗਾ ਭਾਈ, ਤੁਸੀਂ ਉੱਥੇ ਆ ਜਾਓ ਸਾਰੇ ਜਣੇ। ਸੋ ਇਸ ਕਰਕੇ ਇਹ ਯੂ ਐਸ ਏ ਵਿੱਚ ਵੀ ਆਪਣੀ ਸੰਗਤ ਦੇਖੂਗੀ ਇਹਨਾਂ ਸੀੜੀਆਂ ਨੂੰ, ਸੋ ਯੂਰਪ ਸਾਰਾ ਤੇ ਸਾਰੇ ਦੇਸ਼ਾਂ ਵਿੱਚ ਸੰਗਤਾਂ ਜਿੱਥੇ ਜਿੱਥੇ ਵੀ ਉਹਨਾਂ ਨੇ ਉਦਮ ਕੀਤਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਸਾਰੀ ਸੰਗਤ ਨੇ। ਪਿਆਰ ਸਤਿਕਾਰ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਸਨ Giani Thakur Singh ਜੀ, Damdami ਟਕਸਾਲ ਪਟਿਆਲਾ ਵਾਲੇ।
Giani ਜੀ ਦਾ ਮੈਂ ਸਮੂਹ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਦਾਸਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਰ ਸੰਗਤਾਂ ਨੂੰ ਗੁਰ ਸ਼ਬਦ ਨਾਲ ਜੋੜਿਆ ਹੈ, Guru ਘਰਾਂ ਨਾਲ ਜੋੜਿਆ ਹੈ, ਭਰਮਾਂ ਤੇ ਵਹਿਮਾਂ ਤੋਂ ਛੁਟਕਾਰਾ ਦਵਾ ਕੇ Guru ਦੀ ਉੱਚਤਾ ਨੂੰ ਬਖਿਆਨ ਕੀਤਾ ਹੈ। Giani ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਸਭਾ ਸਭਾ ਸਾਧ ਸੰਗਤ ਵੱਲੋਂ।